ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਲੰਗਰਾਂ ਦੇ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਸੰਗਤਾਂ ਦੇ ਵਾਸਤੇ ਕੀਤੇ।
ਹਾਂਜੀ ਹਾਂਜੀ, ਪੂਰੀ ਪੂਰੀ ਰੀਝ ਨਾਲ ਜੀ ਸੇਵਾ ਚੱਲ ਰਹੀ ਹੈ ਜੀ।
ਰਾਤ ਨੂੰ ਕੌਣ ਸੇਵਾ ਕਰਦਾ?
ਤੇ ਰਾਤ ਨੂੰ ਵੀ ਆਪਣੇ ਸਾਰੇ ਸੇਵਾਦਾਰ ਇੱਥੇ ਗਿਆਰਾਂ ਬਾਰਾਂ ਵਜੇ ਤੱਕ ਹੀ ਜਾਂਦੇ, ਪੂਰੀ ਸੇਵਾ ਨਿਭਾ ਕੇ ਭਾਂਡੇ ਸਾਫ਼ ਕਰਕੇ ਜਾਂਦੇ।
ਨਹੀਂ, ਇਹ ਪਿੱਛੇ ਗੁਰਦੁਆਰਾ ਸਾਹਿਬ ਆ, ਉੱਥੇ ਤਿਆਰ ਹੁੰਦਾ ਸਾਰਾ ਲੰਗਰ।
ਜੀ।
ਪ੍ਰਸ਼ਾਦਿਆਂ ਦੀ ਸੇਵਾ ਵੀ ਪਿੱਛੇ ਤਿਆਰ ਹੁੰਦੀ ਆ ਔਰ ਲੰਗਰ ਹਾਲ ਦੇ ਵਿੱਚ ਲੰਗਰਾਂ ਦਾ ਉੱਥੇ ਪ੍ਰਬੰਧ ਕੀਤਾ ਸਾਰਾ।
ਚੱਲਦਾ ਇੱਥੇ ਚੌਵੀ ਘੰਟੇ।
ਚੌਵੀ ਘੰਟੇ ਦਿਨ ਰਾਤ ਚੱਲਦਾ।
ਹਾਂਜੀ, ਅੱਜ ਛੇਵਾਂ ਦਿਨ ਆ ਲੰਗਰ ਚੱਲਦੇ ਨੂੰ, ਵਿੱਚ ਲਾਸਟ ਦਿਨ ਆ।
ਇਹ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨਗੇ, ਹੋਰ ਵੱਡੇ ਪੱਧਰ ਤੇ ਵਧੀਆ ਤਰੀਕੇ ਨਾਲ ਸੰਗਤ ਦੇ ਵਾਸਤੇ ਲੰਗਰਾਂ ਦੇ ਇੰਤਜ਼ਾਮ ਕੀਤੇ ਜਾਣਗੇ। ਗੁਰੂ ਸਾਹਿਬ ਕਰਾਉਂਦੇ ਆ, ਸੰਗਤ ਸਾਰੀ ਰਲ ਕੇ ਕਰਨ ਦੀ ਆ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖ ਕੇ ਸ਼ਹੀਦ ਸਿੰਘ ਕਰਵਾਉਂਦੇ ਸੇਵਾ ਸਾਰੀ।
ਸਜਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਤਾਂ ਤਿੰਨ ਚਾਰ ਦਿਨ ਤੋਂ ਬਣ ਰਹੇ ਜੀ, ਤਾਂ ਬਹੁਤ ਵਧੀਆ ਲੱਗਦਾ, ਨਾਲੇ ਸੇਵਾ ਕਰ ਰਹੇ ਆਪਾਂ।
ਸੇਵਾ ਵੀ ਕਰ।
ਹਾਂਜੀ ਹਾਂਜੀ।
ਦਸਤਾਰ ਸਜਾਉਣੀ ਨਹੀਂ ਆਉਂਦੀ ਤੁਹਾਨੂੰ?
ਨਹੀਂ, ਭਾਜੀ ਉਹਨਾਂ ਤੋਂ ਸਿੱਖ ਰਹੇ ਜੀ ਹੌਲੀ ਹੌਲੀ।
ਇਹਨਾਂ ਦੇ ਸਹਿਯੋਗ ਨਾਲ, ਬਾਕੀ ਬਾਬਾ ਜੀ ਨਾਲ ਤੇ ਹੋਰ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਦਿਨ ਰਾਤ ਇਸ ਚਾਰ ਦਿਨ ਅਸੀਂ ਲਗਾਤਾਰ ਲੰਗਰ ਚਲਾਈਦੇ ਆ। ਕੋਈ ਠੰਡ ਨਹੀਂ ਲੱਗਦੀ ਜੀ। ਦਿਨ ਰਾਤ ਲੋਕ ਗਰਮ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਭਾਂਡੇ ਧੋਂਦੇ।
ਤੇ ਕਿੰਨੇ ਕੁ ਲੋਕਾਂ ਦੇ ਹੁਣ ਤੱਕ ਦਸਤਾਰ ਸਜਾ ਚੁੱਕੇ ਹੋ?
ਤੀਹ ਪੈਂਤੀ ਜਣੇ ਕਰਦੇ।
ਤੇ ਲੋਕ ਆਉਂਦੇ ਨੇ, ਬਣਵਾ ਕੇ ਜਾਂਦੇ ਨੇ?
ਹਾਂਜੀ।
ਸਾਰੇ ਹਰ ਕੋਈ ਲੰਗਰ ਇੱਥੇ ਉਹਨਾਂ ਨੂੰ ਖੰਨੇ ਤੋਂ ਇੱਥੇ ਕੋਈ ਲੰਗਰ ਨਹੀਂ ਮਿਲਦਾ। ਇੱਥੇ ਅਗਲੇ ਰਾਤੀ ਵੀ ਦੱਸ ਕੇ ਗਏ ਕਿ ਪਿੱਛੇ ਲੰਗਰ ਨਹੀਂ ਤੇ ਇੱਥੇ ਲੰਗਰ ਆਪਾਂ ਨੂੰ ਸਾਰੇ ਛਕ ਕੇ ਮਿਲ ਜਾਂਦੇ ਜੀ।
ਲੰਗਰ ਰੋਜ਼ ਬਦਲ ਕੇ ਚੱਲਦਾ ਜੀ। ਸਾਗ, ਮੱਕੀ ਦੀ ਰੋਟੀ, ਦਾਲ, ਮਟਰ ਪਨੀਰ ਚੱਲ ਰਿਹਾ ਜੀ। ਇਸ ਤੋਂ ਬਾਅਦ ਆਪਣੇ ਗੋਭੀ ਮਿਕਸ ਸਬਜ਼ੀ ਚੱਲ ਰਹੀ ਹੈ ਜੀ। ਲਗਾਤਾਰ ਡੇਲੀ ਸਬਜ਼ੀ ਬਣ ਕੇ ਬਦਲ ਕੇ ਚੱਲ ਰਹੀ
ਤੇ ਸਿੱਖੀ ਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਆਪਣੇ ਵਾਸਤੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ ਛੋਟੀਆਂ ਛੋਟੀਆਂ ਜਿੰਦਾਂ ਨੇ।
ਤੇ ਪ੍ਰਬੰਧ ਸਾਡੇ ਕੋਲ ਖੁੱਲ੍ਹਾ ਜੀ, ਥੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਖੁੱਲ੍ਹੀ ਥਾਂ, ਟਰਾਲੀਆਂ ਟਰੈਕਟਰ ਉੱਥੇ ਰੁਕ ਜਾਂਦੇ ਆ। ਬਾਕੀ ਸਾਡਾ ਸਟਾਫ ਨਾਲ ਡਿਊਟੀ ਵੀ ਕਰ ਰਿਹਾ ਜੀ, ਨਾਲ ਨਾਲ ਸੇਵਾ ਵੀ ਕਰ ਰਿਹਾ। ਦੋਨੇ ਕੰਮ ਨਾਲ ਦੇ ਨਾਲ ਹੀ ਚੱਲ ਰਹੇ।
ਔਰ ਨੌਜਵਾਨੀ ਨੂੰ ਵੀ ਬੇਨਤੀ ਹੈ ਇਹੋ ਹੀ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਵੋ, ਕੇਸਾਂ ਧਾਰੀ ਹੋਵੋ, ਗੁਰੂ ਵਾਲੇ ਬਣੋ।
ਹਾਂਜੀ ਹਾਂਜੀ, ਸਾਰੀਆਂ ਸੇਵਾ ਕਰਕੇ ਜਾਂਦੀਆਂ। ਸਰਹੰਦ ਤੋਂ ਆਉਂਦੇ ਨੇ, ਛੋਲਿਆਂ, ਬੌਂਕੜਾ, ਲਾਡੋਵਾਲ।
ਇਹ ਕੁ- ਕੁੜੀਆਂ ਵੀ ਸਾਰੀਆਂ ਹੀ ਜਿੱਦਣ ਦਾ ਲੰਗਰ ਚ- ਚਾਲੂ ਹੋਇਆ, ਇਹਨਾਂ ਨੇ ਡਟ ਕੇ ਸਾਰਿਆਂ ਨੇ ਪਹਿਰਾ ਦਿੱਤਾ ਹੈ। ਸਾਰੇ ਜਿੰਨੇ ਵੀ ਨੌਜਵਾਨ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ Ladowal Toll Plaza ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਦੱਸਦੇ ਕਿ ਪੰਜਾਬ ਦਾ ਸਭ ਤੋਂ ਵੱਡਾ ਟੋਲ ਪਲਾਜ਼ਾ ਆਖਣ ਵਾਲਾ ਇਸ ਟੋਲ ਪਲਾਜ਼ਾ ਦੇ ਸਮੂਹ ਕਰਮਚਾਰੀਆਂ ਦੇ ਵੱਲੋਂ ਤੇ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਤਸਵੀਰਾਂ ਲੰਗਰ ਦੀਆਂ ਸਾਂਝਾ ਕਰ ਰਹੇ ਹਾਂ। ਮਾਤਾ ਗੁਜਰ ਕੌਰ ਜੀ ਦੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ, ਜਿਹੜਾ ਕਿ ਚਾਰ ਦਿਨਾਂ ਤੋਂ ਲਗਾਤਾਰ ਲੰਗਰ ਦੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ। Ladowal Toll Plaza ਦੇ ਕਰਮਚਾਰੀਆਂ ਦੇ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਅ, ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੈ ਜਿਹੜਾ ਕਿ ਲੰਗਰ ਲਗਾਇਆ ਗਿਆ ਹੈ, ਜਿੱਥੇ ਦੂਰ ਦੁਰਾਡੇ ਤੋਂ ਗੱਡੀਆਂ ਆਉਂਦੀਆਂ ਨੇ, ਇਸ ਟੋਲ ਪਲਾਜ਼ਾ ਤੋਂ ਲੰਘਦੀਆਂ ਨੇ, ਸਫ਼ਰ ਕਰਕੇ ਸਵਾਰੀਆਂ ਦੇ ਅੱਗੇ ਜਾਂਦੀਆਂ ਨੇ, ਪਰ ਉਹਨਾਂ ਨੂੰ ਰੋਕ ਕੇ ਲੰਗਰ ਛਕਾਇਆ ਜਾ ਰਿਹਾ ਹੈ। ਸੋ ਵੇਖ ਸਕਦੇ ਹੋ ਤੁਸੀਂ ਕਿ ਲੋਕ ਬੈਠ ਰਹੇ ਨੇ, ਆਰਾਮ ਦੇ ਨਾਲ ਲੰਗਰ ਛਕਦੇ ਨੇ। ਸੋ ਦੱਸ ਦਈਏ ਕਿ ਇਸ ਲੰਗਰ ਮੌਕੇ ਜਿਹੜੇ ਕਿ ਹਜ਼ੂਰ ਸਾਹਿਬ ਤੋਂ ਬਾਬਾ ਕਸ਼ਮੀਰ ਸਿੰਘ ਜੀ ਵੀ ਇੱਥੇ ਪਹੁੰਚੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਹੈ ਜਿਹੜੇ ਕਿ ਇੱਥੋਂ ਦੀ ਸੇਵਾ ਨਿਭਾਈ ਜਾ ਰਹੀ ਹੈ। ਬਾਬਾ ਹ- ਅਹ ਜਿਹੜਾ ਕਿ ਕਸ਼ਮੀਰ ਸਿੰਘ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਜੀ ਇਸ ਨੌਜਵਾਨ ਪੀੜ੍ਹੀ ਦੇ ਨਾਲ, ਇਹ ਕਰਮਚਾਰੀਆਂ ਦੇ ਨਾਲ ਜਿਹੜੇ ਕਿ Ladowal Toll Plaza ਤੇ ਪਿਛਲੇ ਚਾਰ ਦਿਨਾਂ ਤੋਂ ਨਿਰੰਤਰ ਸੇਵਾ ਕਰ ਰਹੇ ਨੇ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ, ਸਭ ਤੋਂ ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੀ, ਚਾਰ ਦਿਨਾਂ ਤੋਂ ਦਿਨ ਰਾਤ ਇਹ ਸੇਵਾ ਜਿਹੜੀ ਕਿ ਲੰਗਰ ਦੀ ਚੱਲ ਰਹੀ ਹੈ ਤੇ Ladowal Toll Plaza ਦੇ ਕਰਮਚਾਰੀਆਂ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ?
ਹਾਂਜੀ ਜੀ। ਹਾਂਜੀ ਹਾਂਜੀ।
ਜੀ, ਕੋਈ ਦਿੱਕਤ ਪਰੇਸ਼ਾਨੀ ਕੋਈ ਆ ਰਹੀ ਹੈ?
ਨਹੀਂ ਜੀ।
ਸੋ ਵੀਰ ਜੀ, ਇੰਨੀ ਜ਼ਿਆਦਾ ਠੰਡ ਹੈ, ਇੰਨੀ ਜ਼ਿਆਦਾ ਠੰਡ ਦੇ ਵਿੱਚ ਹੈ ਜਿਹੜੀ ਕਿ ਲੰਗਰ ਸੇਵਾ ਨਿਰੰਤਰ ਚੱਲ ਰਹੀ ਹੈ?
ਹਾਂਜੀ ਹਾਂਜੀ, ਪੂਰੀ ਪੂਰੀ ਰੀਝ ਨਾਲ ਜੀ ਸੇਵਾ ਚੱਲ ਰਹੀ ਹੈ ਜੀ।
ਰਾਤ ਨੂੰ ਕੌਣ ਸੇਵਾ ਕਰਦਾ?
ਤੇ ਰਾਤ ਨੂੰ ਵੀ ਆਪਣੇ ਸਾਰੇ ਸੇਵਾਦਾਰ ਇੱਥੇ ਗਿਆਰਾਂ ਬਾਰਾਂ ਵਜੇ ਤੱਕ ਹੀ ਜਾਂਦੇ, ਪੂਰੀ ਸੇਵਾ ਨਿਭਾ ਕੇ ਭਾਂਡੇ ਸਾਫ਼ ਕਰਕੇ ਜਾਂਦੇ ਜੀ।
ਸੋ ਸਭ ਤੋਂ ਪਹਿਲਾਂ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਹਜੂਰ ਸਾਹਿਬ ਤੋਂ ਬਾਬਾ ਕਸ਼ਮੀਰ ਸਿੰਘ ਜੀ ਸਾਡੇ ਵਿੱਚ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ, ਜੋ ਕਿ ਤਿੰਨ ਸਾਲ ਤੋਂ ਨਿਰੰਤਰ ਇੱਥੇ ਲੰਗਰਾਂ ਦੀਆਂ ਸੇਵਾਵਾਂ, ਜੋ ਕਿ ਸਾਰੇ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ Ladowal ਟੂਲ ਪਲਾਜ਼ੇ ਦੇ ਵਰਕਰਾਂ ਵੱਲੋਂ ਅਤੇ ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਸੰਤ ਬਾਬਾ ਨਿਧਾਨ ਸਿੰਘ ਜੀ ਗੁਰਦੁਆਰਾ ਲੰਗਰ ਸਾਹਿਬ, ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਕਿ ਲੰਗਰਾਂ ਦੇ ਪ੍ਰਬੰਧ ਬਹੁਤ ਵਧੀਆ ਤਰੀਕੇ ਨਾਲ ਸੰਗਤਾਂ ਦੇ ਵਾਸਤੇ ਕੀਤੇ ਜਾਂਦੇ ਨੇ।
ਸੋ ਜੇਕਰ ਇੱਥੋਂ ਦੀ ਅ, ਸੰਗਤਾਂ ਦੀ ਗੱਲ ਕੀਤੀ ਜਾਵੇ ਤਾਂ ਲੰਗਰ ਜਿਹੜਾ ਕਿ ਬਣ ਰਿਹਾ, ਜਿੱਥੇ ਕਿ ਲੋਕ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਤੋਂ ਲੰਘਦੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੰਘਦੇ ਨੇ, ਲੰਗਰ ਛਕ ਕੇ ਜਾ ਰਹੇ ਨੇ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਬਣ ਰਿਹਾ ਜਾਂ ਇਸ ਪੰਡਾਲ ਦੇ ਵਿੱਚ ਬਣਾਇਆ ਜਾ
ਨਹੀਂ, ਇਹ ਪਿੱਛੇ ਗੁਰਦੁਆਰਾ ਸਾਹਿਬ ਆ, ਉੱਥੇ ਤਿਆਰ ਹੁੰਦਾ ਸਾਰਾ ਲੰਗਰ।
ਜੀ।
ਪ੍ਰਸ਼ਾਦਿਆਂ ਦੀ ਸੇਵਾ ਵੀ ਪਿੱਛੇ ਤਿਆਰ ਹੁੰਦੀ ਆ ਔਰ ਲੰਗਰ ਹਾਲ ਦੇ ਵਿੱਚ ਲੰਗਰਾਂ ਦਾ ਉੱਥੇ ਪ੍ਰਬੰਧ ਕੀਤਾ। ਸਾ ਸਿੱਖ ਧਰਮ ਆ, ਉਹਨੂੰ ਨਹੀਂ ਭੁੱਲਣਾ ਚਾਹੀਦਾ, ਉਹਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਹੋਰ ਕਿਸੇ ਪਾਸੇ ਤੇ ਸਿੱਖੀ ਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਆਪਣੇ ਵਾਸਤੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ ਛੋਟੀਆਂ ਛੋਟੀਆਂ ਜਿੰਦਾਂ ਨੇ ਤੇ ਗੁਰੂ ਸਾਹਿਬ ਨੇ ਜਿਹੜੀ ਇਹ ਨੀਂਹ ਰੱਖ ਸੀ, ਇਹ ਨੀਂਹ ਹੀ ਸ਼ੁਰੂ ਤੋਂ ਰੱਖਤੀ ਸੀ ਜਿਹਦੀ ਸਿੱਖੀ ਦੀ।
ਜੀ।
ਔਰ ਨੌਜਵਾਨੀ ਨੂੰ ਵੀ ਬੇਨਤੀ ਹੈ ਇਹੋ ਹੀ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਵੋ, ਕੇਸਾਂ ਧਾਰੀ ਹੋਵੋ, ਗੁਰੂ ਵਾਲੇ ਬਣੋ ਤੇ ਆਪਣੇ ਧਰਮ ਦੇ ਵਿੱਚ ਪੱਕੇ ਹੋਵੋ।
ਜੀ। ਤੇ ਆਉਣ ਵਾਲੇ ਸਾਲ ਦੇ ਵਿੱਚ ਇਸ ਇਹ ਉਪਰਾਲੇ ਲਗਾਤਾਰ ਇਸ ਤਰ੍ਹਾਂ ਜਾਰੀ ਰਹਿਣਗੇ?
ਇਹ ਆਉਣ ਵਾਲੇ ਟਾਈਮ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨਗੇ, ਹੋਰ ਵੱਡੇ ਪੱਧਰ ਤੇ ਵਧੀਆ ਤਰੀਕੇ ਨਾਲ ਸੰਗਤ ਦੇ ਵਾਸਤੇ ਲੰਗਰਾਂ ਦੇ ਇੰਤਜ਼ਾਮ ਕੀਤੇ ਜਾਣਗੇ। ਗੁਰੂ ਸਾਹਿਬ ਕਰਾਉਂਦੇ ਆ, ਸੰਗਤ ਸਾਰੀ ਰਲ ਕੇ ਕਰਨ ਦੀ ਆ।
ਜੀ।
ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖ ਕੇ ਸ਼ਹੀਦ ਸਿੰਘ ਕਰਵਾਉਂਦੇ ਸੇਵਾ ਸਾਰੀ ਇਹ।
ਜੀ, ਮੈਂ ਪੁੱਛਣਾ ਚਾਹਾਂਗੀ ਵੀ ਜਿੱਥੇ ਜਿੱਥੇ ਕਿ ਅ, ਅੱਜ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ, ਠੰਡ ਦੇ ਵਿੱਚ ਲੋਕ ਜਿਹੜੇ ਕਿ ਰਜ਼ਾਈਆਂ ਦੇ ਵਿੱਚ ਘਰੇ ਬੈਠੇ ਹੋਏ ਨੇ, ਘਰੋਂ ਉੱਠਣ ਦਾ ਮਨ ਨਹੀਂ ਕਰ ਰਿਹਾ, ਪਰ ਤੁਹਾਡੇ ਜਿਹੜੇ ਕਰਮਚਾਰੀ ਨੇ ਜਾਂ ਇੱਥੋਂ ਦੇ ਲੋਕ ਨੇ ਉਹ ਸੇਵਾ ਨਿਰੰਤਰ ਨਿਭਾ ਰਹੇ ਨੇ, ਕਿਸ ਤਰ੍ਹਾਂ ਦੀ ਕੋਈ ਕਠਿਨਾਈ ਜਾਂ ਪਰੇਸ਼ਾਨੀ ਨਹੀਂ ਆ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ Ladowal ਟੋਲ ਦੇ ਜਿੰਨਾ ਵੀ ਸਟਾਫ ਆ ਜੀ, ਇਹ ਬਹੁਤ ਮਿਹਨਤੀ ਆ। ਇਹਨਾਂ ਦੇ ਸਹਿਯੋਗ ਨਾਲ, ਬਾਕੀ ਬਾਬਾ ਜੀ ਨਾਲ ਤੇ ਹੋਰ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਦਿਨ ਰਾਤ ਇਸ ਚਾਰ ਦਿਨ ਅਸੀਂ ਲਗਾਤਾਰ ਲੰਗਰ ਚਲਾਈਦੇ ਆ। ਕੋਈ ਠੰਡ ਨਹੀਂ ਲੱਗਦੀ ਜੀ। ਦਿਨ ਰਾਤ ਲੋਕੀ ਗਰਮ ਪਾਣੀ ਦੇ ਵਿੱਚ, ਠੰਡੇ ਪਾਣੀ ਦੇ ਵਿੱਚ ਭਾਂਡੇ ਧੋਂਦੇ। ਰਾਤ ਦੇ ਦੋ ਵੀ ਵੱਜ ਜਾਂਦੇ, ਤਿੰਨ ਵੱਜ ਜਾਂਦੇ ਜੀ। ਦੁਬਾਰਾ ਸਵੇਰੇ ਛੇ ਸੱਤ ਵਜੇ ਫਿਰ ਲੰਗਰ ਸਟਾਰਟ ਹੋ ਜਾਂਦੇ।
ਜੀ।
ਹਾਂਜੀ।
ਜੀ, ਸੋ ਲੰਗਰ ਹੈ ਜਿਹੜਾ ਕਿ ਬਦਲ ਬਦਲ ਕੇ, ਹਾਂਜੀ।
ਰਾਤ ਨੂੰ ਰਾਤੀ ਢਾਈ ਵਜੇ ਤੱਕ ਇਹ ਸੇਵਾ ਸਾਰੀ ਨਿਭਾ ਕੇ ਜਾਂਦੇ ਆ।
ਹਾਂਜੀ।
ਇਹ ਕੁ- ਕੁੜੀਆਂ ਵੀ ਸਾਰੀਆਂ ਹੀ, ਜਿੱਦਣ ਦਾ ਲੰਗਰ ਚ- ਚਾਲੂ ਹੋਇਆ ਇਹਨਾਂ ਨੇ ਡਟ ਕੇ ਸਾਰਿਆਂ ਨੇ ਪਹਿਰਾ ਦਿੱਤਾ ਹੈ।
ਜੀ।
ਸਾਰੇ ਜਿੰਨੇ ਵੀ ਨੌਜਵਾਨ ਆ, ਉਦਾਂ ਇਹ ਉਹ ਆਪਣੀ ਡਿਊਟੀ ਕਰਦੇ ਆ ਜਿੱਦਾਂ ਉਹ ਕੁਝ ਹੋਰ ਆ।
ਜੀ।
ਹੁਣ ਕੱਲ ਨੌਜਵਾਨ ਮੈਂ ਇੱਕ ਗ- ਦੱਸਣ ਦਿਆ ਸੀ ਆਪਣਾ ਸਿੰਘ, ਉਹ ਕਹਿੰਦਾ ਵੀ ਉਦਾਂ ਅਸੀਂ ਜੇ ਬਾਰਾਂ ਵਜੇ ਸੌਵਾਂਗੇ ਤੇ ਉਦਾਂ ਅੱਠ ਵਜੇ ਉੱਠਣਾ, ਤੇ ਪਰ ਇਹ ਜਦੋਂ ਸ਼ਹੀਦੀ ਦਿਨ ਚੱਲਦੇ ਅਸੀਂ ਸੇਵਾ 'ਚ ਇੱਥੇ ਲੱਗਦੇ ਤੇ ਉਦੋਂ ਥਕਾਵਟ ਵੀ ਨਹੀਂ ਹੁੰਦੀ।
ਹਾਂਜੀ। ਜੀ।
ਗੁਰੂ ਸਾਹਿਬ ਇੰਨੀ ਕਿਰਪਾ ਕਰ ਦਿੰਦੇ ਆਪ ਹੀ।
ਜੀ।
ਹਾਂਜੀ।
ਜਿੱਦਾਂ ਜਿਹੜੇ ਵੀ ਆਪਣੇ ਮੱਥਾ ਟੇਕਣ ਜਾਂਦੇ ਸਾਰੇ ਹੁਣ ਵਾਪਸੀ ਆਉਂਦੇ ਯਾਤਰਾ ਤੋਂ, ਮਾਝੇ ਵਾਲੇ ਭਰਾ ਆ ਰਹੇ ਸਾਡੇ ਸਾਰੇ, ਹਰ ਕੋਈ ਲੰਗਰ ਇੱਥੇ ਉਹਨਾਂ ਨੂੰ ਖੰਨੇ ਤੋਂ ਇੱਥੇ ਕੋਈ ਲੰਗਰ ਨਹੀਂ ਮਿਲਦਾ।
ਜੀ।
ਇੱਥੇ ਅਗਲੇ ਰਾਤੀ ਵੀ ਦੱਸ ਕੇ ਗਏ ਕਿ ਪਿੱਛੇ ਲੰਗਰ ਨਹੀਂ ਤੇ ਇੱਥੇ ਲੰਗਰ ਆਪਾਂ ਨੂੰ ਸਾਰੇ ਛਕ ਕੇ ਮਿਲ ਜਾਂਦੇ ਜੀ। ਰਾਤ ਨੂੰ ਦੁੱਧ ਦਾ ਲੰਗਰ ਵੀ ਚੱਲਦਾ, ਚਾਹ ਪੂਰੀ ਰਾਤ ਤੱਕ ਚੱਲਦੀ ਜੀ ਇੱਥੇ। ਹਾਂਜੀ।
ਸੋ ਕਿਸ ਕਿਸ ਚੀਜ਼ ਦਾ ਲੰਗਰ ਹੈ ਜਿਹੜਾ ਕਿ ਲਗਾਇਆ ਜਾ ਰਿਹਾ?
ਲੰਗਰ ਰੋਜ਼ ਬਦਲ ਕੇ ਚੱਲਦਾ ਜੀ। ਸਾਗ, ਮੱਕੀ ਦੀ ਰੋਟੀ, ਦਾਲ, ਮਟਰ ਪਨੀਰ ਚੱਲ ਰਿਹਾ ਜੀ। ਇਸ ਤੋਂ ਬਾਅਦ ਆਪਣੇ ਗੋਭੀ ਮਿਕਸ ਸਬਜ਼ੀ ਚੱਲ ਰਹੀ ਹੈ ਜੀ। ਲਗਾਤਾਰ ਡੇਲੀ ਸਬਜ਼ੀ ਬਣ ਕੇ ਬਦਲ ਕੇ ਚੱਲ ਰਹੀ ਜੀ। ਹਾਂਜੀ।
ਸੋ ਇਸ ਜਿਵੇਂ ਕਿ ਲਾਡੋਵਾਲ ਦੇ ਨਜ਼ਦੀਕੀ ਕਾਫੀ ਪਿੰਡ ਲੱਗਦੇ ਨੇ, ਪਿੰਡਾਂ ਦੇ ਲੋਕ ਵੀ ਆ ਰਹੇ ਨੇ ਸੇਵਾ ਕਰਨ ਦੇ ਲਈ?
ਹਾਂਜੀ, ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਲੱਗਦੇ, ਰੋਜ਼ ਸੇਵਾ ਕਰਨ ਆਉਂਦੇ ਇੱਥੇ, ਬਰਤਨਾਂ ਦੀ ਸੇਵਾ ਕਰਦੇ, ਪ੍ਰਸ਼ਾਦਿਆਂ ਦੀ ਸੇਵਾ ਕਰਦੇ ਜੀ। ਆਲੇ ਦੁਆਲੇ ਦੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਲੰਗਰ ਦਿਨ ਰਾਤ ਚੱਲ ਰਿਹਾ ਜੀ।
ਸਭ ਤੋਂ ਸੌਖਾ ਤਾਂ ਉਹਨਾਂ ਦੇ ਲਈ ਹੋ ਰਿਹਾ ਜਿਹੜੇ ਕਿ ਸਰਹਿੰਦ ਮੱਥਾ ਟੇਕਣ ਦੇ ਲਈ ਜਾ ਰਹੇ ਨੇ। ਅਗਰ ਉਹਨਾਂ ਨੇ ਅੰਮ੍ਰਿਤਸਰ ਜਾਣਾ ਹੈ, ਜਲੰਧਰ ਜਾਣਾ, ਦੂਰ ਪੈ ਜਾਂਦਾ ਤੇ ਰਸਤੇ ਦੇ ਵਿੱਚ ਇੱਥੇ ਰੁਕ ਕੇ ਹੈ ਜਿਹੜਾ ਕਿ ਪ੍ਰਸ਼ਾਦਾ ਛਕ ਕੇ ਜਾਂਦੇ ਨੇ।
ਜੀ ਜੀ ਬਸ ਜਿਹਨੇ ਵੀ ਰੁਕਣਾ ਇੱਥੇ, ਕੁਛ ਲਾਡੋਵਾਲ ਟੋਲ ਕਰਕੇ ਸਾਰੀਆਂ ਸੰਗਤਾਂ ਰੁਕਦੀਆਂ ਇੱਥੇ, ਤੇ ਪ੍ਰਬੰਧ ਸਾਡੇ ਕੋਲ ਖੁੱਲ੍ਹਾ ਜੀ। ਥੱਲੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਖੁੱਲ੍ਹੀ ਥਾਂ, ਟਰਾਲੀਆਂ ਟਰੈਕਟਰ ਉੱਥੇ ਰੁਕ ਜਾਂਦੇ ਆ। ਬਾਕੀ ਸਾਡਾ ਸਟਾਫ ਨਾਲ ਡਿਊਟੀ ਵੀ ਕਰ ਰਿਹਾ ਜੀ, ਨਾਲ ਨਾਲ ਸੇਵਾ ਵੀ ਕਰ ਰਿਹਾ। ਦੋਨੇ ਕੰਮ ਨਾਲ ਦੇ ਨਾਲ ਹੀ ਚੱਲ ਰਹੇ।
ਸੋ ਬਿਲਕੁਲ ਬਹੁਤ ਸੋਹਣੀ ਗੱਲ ਆਖੀ ਇਹਨਾਂ ਨੇ। ਇਹਨਾਂ ਨੇ ਕਿਹਾ ਕਿ ਅਹ, ਜਿਹੜਾ ਕਿ ਸਟਾਫ ਹੈ ਉਹ ਨਾਲ ਦੀ ਨਾਲ ਡਿਊਟੀ ਵੀ ਕਰ ਰਿਹਾ ਹੈ ਤੇ ਨਾਲ ਦੀ ਨਾਲ ਸੇਵਾ ਵੀ ਕਰ ਰਿਹਾ ਹੈ। ਜਿਹੜਾ ਤੁਸੀਂ ਵੇਖ ਸਕਦੇ ਹੋ, ਇਹ ਕਰਮਚਾਰੀ ਨੇ, Ladowal Toll Plaza ਦੇ ਕਰਮਚਾਰੀ ਹੈ ਜਿਹੜੇ ਕਿ ਨਿਰੰਤਰ ਸੇਵਾ ਇੱਥੇ ਨਿਭਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਅੱਜ ਆਖਿਰਲਾ ਦਿਨ ਹੈ ਜੀ ਇਸ ਲੰਗਰ ਦਾ, ਲੋਕ ਰੁਕਦੇ ਨੇ। ਇਹ ਕਹਿ ਸਕਦੇ ਕਿ ਪੰਜਾਬ ਦਾ ਸਭ ਤੋਂ ਵੱਡਾ ਟੋਲ ਪਲਾਜ਼ਾ ਹੈ, ਜਿੱਥੇ ਕਿ ਲੋਕ ਰੁਕ ਕੇ ਇੱਥੇ ਜਿਹੜੇ ਅੰਮ੍ਰਿਤਸਰ ਤੋਂ ਸਰਹਿੰਦ ਮੱਥਾ ਟੇਕਣ ਦੇ ਲਈ ਜਾ ਰਹੇ ਨੇ, ਪਠਾਨਕੋਟ ਤੋਂ ਜਾ ਰਹੇ ਨੇ ਜਾਂ ਫਿਰ ਕਹਿ ਸਕਦੇ ਦੂਰ ਦੁਰਾਡੇ ਪਿੰਡਾਂ ਤੋਂ ਸਰਹੰਦ ਮੱਥਾ ਟੇਕਣ ਦੇ ਲਈ ਜਾ ਰਹੇ ਨੇ। ਰਸਤੇ ਦੇ ਵਿੱਚ ਅਗਰ ਲੰਗਰ ਛਕਣਾ ਹੋਵੇ ਤਾਂ ਤੁਸੀਂ ਇੱਥੇ ਰੁਕ ਕੇ ਭੋਜਨ ਕਰਕੇ ਜਿਹੜਾ ਕਿ ਅੱਗੇ ਜਾ ਸਕਦੇ ਹੋ, ਲੰਗਰ ਛਕ ਕੇ ਅ, ਅੱਗੇ ਜਾ ਸਕਦੇ ਹੋ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅ, ਰੋਜ਼ਾਨਾ ਲੋਕ ਹੈ ਜਿਹੜੇ ਕਿ ਇੱਥੋਂ ਨਿਕਲਦੇ ਨੇ ਤੇ ਲੰਗਰ ਛਕ ਕੇ ਅੱਗੇ ਜਾਂਦੇ ਨੇ। ਸੋ ਤੁਸੀਂ ਅ, ਜਿਹੜਾ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ladowal Toll Plaza ਦੀਆਂ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਦੱਸਦੇ ਕਿ ਨਿਰੰਤਰ ਪਿਛਲੇ ਤਿੰਨ ਸਾਲਾਂ ਤੋਂ ਇਹ ਸੇਵਾ ਜਿਹੜੀ ਕਿ ਨਿਭਾਈ ਜਾ ਰਹੀ ਹੈ। ਸੋ ਕਿਸ ਕਦਰ ਹੈ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਸੇਵਾ ਚੱਲ ਰਹੀ ਹੈ ਛੋਟੇ ਸਾਹਿਬਜ਼ਾਦਾ ਤੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ। ਅ, ਕਹਿੰਦੇ ਨੇ ਕਿ ਦਿਨ ਰਾਤ ਲੰਗਰ ਅ, ਜਿਹੜਾ ਕਿ ਅ, ਵਰਤਾਇਆ ਜਾ ਰਿਹਾ ਤੇ ਸੇਵਾ ਕਰ ਰਹੀਆਂ ਨੇ ਕੁੜੀਆਂ। ਕੋਈ ਠੰਡ ਨਹੀਂ ਲੱਗ ਰਹੀ ਤੁਹਾਨੂੰ?
ਨਹੀਂ ਨਹੀਂ, ਕੋਈ ਠੰਡ ਨਹੀਂ।
ਨਹੀਂ ਠੰਡ ਲੱਗਦੀ।
ਠੰਡ ਤਾਂ ਨਹੀਂ ਲੱਗ ਰਹੀ?
ਨਹੀਂ ਨਹੀਂ, ਠੰਡ ਨਹੀਂ ਲੱਗਦੀ।
ਅੱਛਾ, ਰਾ- ਰਾਤ ਬਰਾਤ ਤੱਕ ਲੰਗਰ ਜਿਹੜਾ ਕਿ ਪੂਰਾ ਚੱਲ ਰਿਹਾ ਹੈ?
ਰਹਿੰਦਾ, ਹਾਂਜੀ, ਚੱਲਦਾ ਰਹਿੰਦਾ।
ਲੰਗਰ ਚੱਲਦਾ ਇੱਥੇ ਚੌਵੀ ਘੰਟੇ।
ਚੌਵੀ ਘੰਟੇ ਦੇ ਦੌਰਾਨ ਚੱਲਦਾ
ਹਾਂਜੀ, ਅੱਜ ਛੇਵਾਂ ਦਿਨ ਆ ਲੰਗਰ ਚੱਲਦੇ ਨੂੰ, ਵਿੱਚ ਲਾਸਟ ਦਿਨ ਆ।
ਨਹੀਂ ਨਹੀਂ, ਚੌਥਾ ਦਿਨ ਹੈ।
ਨਹੀਂ, ਛੇਵਾਂ ਦਿਨ ਅੱਜ।
ਜੀ।
ਹਾਂਜੀ।
ਤੇ ਲਗਾਤਾਰ ਹੈ ਜਿਹੜਾ ਕਿ ਬਿਲਕੁਲ ਚੱਲ ਰਿਹਾ ਇੱਥੇ?
ਹਾਂਜੀ, ਬਿਲਕੁਲ ਲਗਾਤਾਰ।
ਲੋਕ ਰੁਕਦੇ ਨੇ?
ਹਾਂਜੀ, ਬਿਲਕੁਲ।
ਅੱਛਾ, ਲੋਕ ਰੁਕ ਕੇ ਸੇਵਾ ਕਰਕੇ ਵੀ ਜਾਂਦੇ ਨੇ ਇੱਥੇ?
ਹਾਂਜੀ ਹਾਂਜੀ, ਰੁਕ ਰੁਕ ਕੇ ਸੇਵਾ ਵੀ ਚੱਲਦੀ ਇੱਥੇ।
ਕਿੱਥੋਂ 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 ਲੋਕ ਆਉਂਦੇ ਨੇ? ਜਿਵੇਂ ਕਿ ਸਰਹੰਦ ਵੀ ਮੱਥਾ ਟੇਕ ਕੇ ਆ ਰਹੇ ਨੇ, ਫਤਿਹਗੜ੍ਹ ਸਾਹਿਬ ਤੋਂ ਲੋਕ ਆ ਰਹੇ ਨੇ, ਟਰਾਲੀਆਂ ਰੁਕ ਕੇ ਇੱਥੇ ਸੇਵਾ ਕਰਕੇ ਜਾਂਦੀਆਂ ਨੇ?
ਹਾਂਜੀ ਹਾਂਜੀ, ਸਾਰੀਆਂ ਸੇਵਾ ਕਰਕੇ ਜਾਂਦੀਆਂ। ਸਰਹੰਦ ਤੋਂ ਆਉਂਦੇ ਨੇ, ਛੋਲਿਆਂ, ਬੌਂਕੜਾ, ਲਾਡੋਵਾਲ।
ਜੀ, ਇਹ ਤੁਸੀਂ ਵੇਖ ਸਕਦੇ ਹੋ ਜੀ ਤਸਵੀਰਾਂ ਜਿਹੜੇ ਕਿ ਅ, ਲੜਕੀਆਂ ਜਿਹੜੇ ਕਿ ਸੇਵਾ ਨਿਭਾ ਰਹੀਆਂ ਨੇ। ਇਸੇ ਤਰ੍ਹਾਂ ਹੀ ਇਹ ਜਿਹੜਾ ਕਿ ਦੂਜੇ ਪਾਸੇ ਲੰਗਰ ਹੈ ਤਿਆਰ ਕੀਤਾ ਜਾ ਰਿਹਾ ਜੀ। ਇਸ ਦੇ ਨਾਲ ਹੀ Ladowal Toll Plaza ਦੇ ਕਰਮਚਾਰੀਆਂ ਵੱਲੋਂ ਜਿਵੇਂ ਲੰਗਰ ਸੇਵਾ ਨਿਭਾਈ ਜਾ ਰਹੀ, ਇੱਕ ਵੱਖਰਾ ਲੰਗਰ ਵੀ ਇੱਥੇ ਕੀ ਅ, ਤੁਸੀਂ ਵੇਖ ਸਕਦੇ ਹੋ ਲੱਗ ਰਿਹਾ, ਉਹ ਦਸਤਾਰ ਦਾ ਲੰਗਰ ਹੈ ਜਿਹੜਾ ਕਿ ਇਹ ਵੀਰ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਗੱਲਬਾਤ ਕਰਾਂਗੇ ਜੀ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਅ, ਵੀਰ ਜੀ, ਜਿਹੜਾ ਦਸਤਾਰ ਦਾ ਲੰਗਰ ਹੈ, ਇਹ ਦਸਤਾਰ ਘਰੋਂ ਲੈ ਕੇ ਆਉਣੀ ਪੈਂਦੀ ਕਿ ਤੁਸੀਂ ਦੇ ਰਹੇ ਹੋ?
ਰਲ ਮਿਲ ਕੇ ਚੱਲੀ ਜਾਂਦੀ ਸਾਰਾ ਕੁਛ।
ਰਲ ਮਿਲ ਕੇ ਚੱਲੀ ਜਾਂਦੀ। ਅੱਛਾ, ਕਿੰਨੇ ਕੁ ਲੋਕਾਂ ਦੇ ਹੁਣ ਤੱਕ ਦਸਤਾਰ ਸਜਾ ਚੁੱਕੇ ਹੋ?
ਤੀਹ ਪੈਂਤੀ ਜਣੇ ਜਾਂਦੇ।
ਤੇ ਲੋਕ ਆਉਂਦੇ ਨੇ, ਬਣਵਾ ਕੇ ਜਾਂਦੇ ਨੇ?
ਹਾਂਜੀ ਹਾਂਜੀ, ਜਦ ਸਟਾਫ ਵਾਲੇ ਹੁੰਦੇ ਆਪਣੇ ਸਾਰੇ ਸਟਾਫ ਵਾਲੇ ਹੁੰਦੇ।
ਬ- ਬੜੀ ਇੱਕ ਨਾ ਚੀਜ਼ ਦੇਖੀ ਹੈ ਕਿ ਜਿਹੜੇ ਲੋਕ ਨੇ ਆਪਣੇ ਕੇਸ ਕਟਵਾ ਲਏ ਨੇ, ਜਿਹੜੇ ਲੋਕਾਂ ਨੇ, ਉਹ ਮੁੜ ਤੋਂ ਸਿੱਖੀ ਵੱਲ ਆ ਰਹੇ ਨੇ, ਮੁੜ ਤੋਂ ਆਪਣੇ ਸਿਰ ਤੇ ਦਸਤਾਰ ਸਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਤੇ ਕੀ ਕੀ ਕਹਿਣਾ ਤੁਸੀਂ ਜਦੋਂ ਗੱਲਬਾਤ ਕਰਦੇ ਹੋ ਉਹਨਾਂ ਲੋਕਾਂ ਦੇ ਨਾਲ, ਕੀ ਵਿਚਾਰ ਸਾਂਝੇ ਕਰਦੇ ਹੋ?
ਜਿੱਦਾਂ ਆਹ ਤਰ੍ਹਾਂ ਦੇ ਵਿੱਚ ਤਾਂ ਜੀ ਸਾਰੇ ਸਜਾਉਂਦੇ ਹੀ ਆ ਜੀ।
ਸਾਰੇ ਸਜਾ ਸੋ ਜੇਕਰ ਤੁਸੀਂ Ladowal Toll Plaza ਜਿਹੜਾ ਕਿ ਲੰਘ ਰਹੇ ਹੋ, ਉੱਥੇ ਲੰਗਰ ਛਕੋਗੇ ਤੇ ਜੇਕਰ ਤੁਸੀਂ ਦਸਤਾਰ ਵੀ ਸਜਾਣੀ ਹੈ ਤੇ ਵੀਰ ਜੀ ਨੂੰ ਮਿਲ ਲੈਣਾ ਹੈ, ਕਿਉਂਕਿ ਮੁਫਤ ਦਸਤਾਰ ਦਾ ਲੰਗਰ ਵੀ ਇੱਥੇ ਲਗਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਕਿਉਂਕਿ ਆਹ।
ਔਰ ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣੀ ਦਸਤਾਰ ਹੈ ਇਸ ਵੀਰ ਦੇ ਸਜਾਈ ਗਈ ਹੈ। ਗੱਲਬਾਤ ਕਰਾਂਗੇ ਇਸ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗ ਰਿਹਾ ਦਸਤਾਰ ਸਜਾ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਜੀ।
ਤਾਂ ਤਿੰਨ ਚਾਰ ਦਿਨ ਤੋਂ ਬਣ ਰਹੇ ਜੀ, ਤਾਂ ਬਹੁਤ ਵਧੀਆ ਲੱਗਦਾ, ਨਾਲੇ ਸੇਵਾ ਕਰ ਰਹੇ ਆਪਾਂ।
ਸੇਵਾ ਵੀ ਕਰ ਦਸਤਾਰ ਸਜਾਉਣੀ ਨਾ ਆਉਂਦੀ ਤੁਹਾਨੂੰ?
ਹਾਂਜੀ ਹਾਂਜੀ। ਨਹੀਂ, ਭਾਜੀ ਉਹਨਾਂ ਤੋਂ ਸਿੱਖ ਰਹੇ ਜੀ ਹੌਲੀ ਹੌਲੀ। ਹਾਂਜੀ ਹਾਂਜੀ।
ਸਿੱਖ ਰਹੇ ਹੋ, ਮੁੜ ਤੋਂ ਸਿੱਖੀ ਵੱਲ ਆ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਕਹਿ ਸਕਦਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਮਾਤਾ ਗੁਜਰ ਕੌਰ ਦੀ ਲਾਸਾਨੀ ਸ਼- ਅ, ਸ਼ਹਾਦਤ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਅ, ਇਸ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਰੱਖਣਾ ਚਾਹੀਦਾ। ਸਿੱਖੀ ਅੱਗੇ ਹਮੇਸ਼ਾ ਸਿਰ ਝੁਕਾ ਕੇ ਜਿਹੜਾ ਕਿ ਉਹਨਾਂ ਦੇ ਬਲੀਦਾਨ ਨੂੰ ਹਮੇਸ਼ਾ ਯਾਦ ਕਰਨਾ ਚਾਹੀਦਾ। ਬਹੁਤ ਸਾਰੇ ਗਿਲੇ ਸ਼ਿਕਵੇ ਵੀ ਹੋ ਜਾਂਦੇ ਨੇ ਆਪਣਿਆਂ ਤੋਂ, ਪਰ ਉਹਨਾਂ ਨੂੰ ਭੁੱਲ ਕੇ ਜਿਹੜਾ ਕਿ ਤੁਹਾਨੂੰ ਕਹਿ ਸਕਦੇ ਆ ਕਿ ਇੱਕ ਦੂਜੇ ਦੇ ਨਾਲ ਰਲ ਮਿਲ ਕੇ ਆਪਾਂ ਜੇਕਰ ਅਜਿਹੀਆਂ ਸੇਵਾਵਾਂ ਪੰਜਾਬ ਦੇ ਵਿੱਚ ਕਰਾਂਗੇ ਤਾਂ ਚੜ੍ਹਦੀ ਕਲਾ ਦੇ ਵਿੱਚ ਰਹੇਗਾ ਸਾਡਾ ਪੰਜਾਬ।